ਕਿਹਾ ਇੱਦਾਂ ਦੀ ਕੋਈ ਗੱਲ ਨਹੀਂ, ਅਫਵਾਹ ਉੱਡ ਰਹੀ ਆ ਫੇਸਬੁੱਕ ਤੇ ਜੋ ਜਾਂ ਸੋਸ਼ਲ ਮੀਡੀਆ ਤੇ, ਅਫਵਾਹਾਂ ਦਾ ਖੰਡਨ ਕਰਦੇ ਆ, ਬਿਲਕੁਲ ਓਕੇ ਆ।
ਕਿਉਂ ਭਾਜੀ ਇਦਾਂ ਦੀਆਂ ਅਫਵਾਹਾਂ
ਤੁਸੀਂ ਮਿਲ ਕੇ ਆਏ ਹੋ?
ਪਤਾ ਨਹੀਂ ਹੁਣ ਕੌਣ ਕੌਣ ਅਫਵਾਹ ਉਡਾਈ ਜਾ ਰਿਹਾ, ਪਤਾ
ਉਡਾਈਆਂ ਜਾ ਰਹੀਆਂ?
ਤੁਹਾਡੀ ਮੁਲਾਕਾਤ ਹੋਈ ਹੈ?
ਨਹੀਂ ਕੌਣ ਉਡਾ ਰਿਹਾ ਅਫਵਾਹ।
ਤੁਹਾਡੀ ਮੁਲਾਕਾਤ ਹੋਈ ਹੈ ਉਹਨਾਂ ਨਾਲ?
ਮੈਂ ਜਾ ਕੇ ਆਇਆ, ਬੇਟੇ ਨੂੰ ਮਿਲ ਕੇ ਆਇਆ ਉੱਪਰ ਜਾ ਕੇ।
ਕੀ ਕਹਿੰਦੇ ਬੇਟਾ ਉਹਨਾਂ ਦਾ?
ਬੇਟਾ ਕਹਿੰਦਾ ਬਿਲਕੁਲ ਓਕੇ ਆ ਜੀ।
ਤੁਹਾਡਾ ਕੀ ਨਾਮ ਹੈ ਜੀ? ਤੁਸੀਂ
ਮੇਰਾ ਨਾਮ ਸੁੱਖ ਚਮਕੀਲਾ।
ਤੁਸੀਂ ਨਾਲ ਹੀ ਹੁੰਦੇ ਹੋ?
ਹਾਂਜੀ, ਨਾਲ ਹੀ ਹੁੰਦਾ ਮੈਂ ਗੁਰੂ ਜੀ ਨਾਲ।
ਅੱਛਾ, ਕਦੋਂ ਦਾਖਲ ਕਰਾਇਆ ਸੀ? ਕਦੋਂ ਦਾਖਲ ਕਰਾਇਆ ਸੀ ਇਹਨਾਂ ਨੂੰ?
23 ਤਰੀਕ ਦੇ ਦਾਖਲ ਆ, ਪਹਿਲਾਂ ਉੱਧਰ ਸੀਗੇ, ਹੁਣ ਇੱਥੇ ਆ ਗਏ ਆ, ਬਿਲਕੁਲ ਓਕੇ ਆ। ਮੈਂ ਉੱਪਰ ਜਾ ਕੇ ਆਇਆ, ਪਹਿਲਾਂ ਮਿਲ ਕੇ ਆਇਆ, ਉੱਦਾਂ ਦੀ ਕੋਈ ਗੱਲ ਨਹੀਂ ਹੈ।
ਵੈਂਟੀਲੇਟਰ ਤੇ ਨੇ, ਆਈਸੀਯੂ 'ਚ?
ਆਈਸੀਯੂ 'ਚ ਹੈ, ਆਈਸੀਯੂ 'ਚ।
ਆਈਸੀਯੂ 'ਚ। ਕੀ ਕਹਿੰਦੇ ਡਾਕਟਰ? ਕੀ ਠੀਕ ਆ?
ਡਾਕਟਰ ਕਹਿੰਦੇ ਓਕੇ, ਇਲਾਜ ਚੱਲਦਾ, ਟ੍ਰੀਟਮੈਂਟ ਚੱਲਦੀ ਆ, ਉੱਦਾਂ ਦੀ ਕੋਈ
ਠੀਕ ਹੈ,
ਕੀ ਹੋਇਆ ਹੋਇਆ ਕੀ ਸੀਗਾ ਜੀ?
ਗੱਲ ਨਹੀਂ। ਉਹ ਕੋਈ ਨਾੜੀ ਦੀ ਪ੍ਰੋਬਲਮ ਆਈ ਸੀ, ਨਾੜੀ ਫੂਡ ਵਾਲੀ ਇਨਫੈਕਸ਼ਨ ਆਈ ਸੀ, ਉਹਦੇ ਕਰਕੇ ਉਹਨਾਂ ਨੂੰ ਹੋ ਗਿਆ ਸੀ।
ਠੀਕ।
ਦੇਖੋ, ਮੈਂ ਉੱਥੇ ਹਸਪੀਟਲ 'ਚ ਹੀ ਖੜਾ ਹਾਂ ਨਾ, ਮੈਂ ਉਹਨਾਂ ਦੇ ਛਿੰਦਾ ਜੀ ਦੇ ਬੇਟੇ ਨਾਲ ਗੱਲ ਕੀਤੀ ਹੁਣ, ਮੈਂ ਅੰਦਰ ਨਹੀਂ ਗਿਆ ਹੈ ਨਾ, ਸਾਰੇ ਠੀਕ ਨੇ ਹਾਲ ਦੀ ਘੜੀ।
ਹੋਇਆ ਕੀ ਸੀ ਉਹਨਾਂ ਨੂੰ?
ਉਹਨਾਂ ਦੇ ਪੇਟ ਦੀ ਇਨਫੈਕਸ਼ਨ ਹੋ ਗਈ ਸੀ, ਉਹਨੇ ਦੂਰ ਹੋ ਜਾਣੀ ਹੈ, ਦੂਰ ਹੋ ਜਾਣੀ ਉਹ ਵੀ। ਮਹਾਰਾਜ ਸੱਚੇ ਪਾਤਸ਼ਾਹ, ਤੁਸੀਂ ਅਰਦਾਸ ਕਰੋ ਸਾਰੇ ਜਾਣੇ ਰਲ ਕੇ, ਆਪਾਂ ਲੋਕ ਅਰਦਾਸ ਕਰੀਏ।
ਇਹ ਸੋਸ਼ਲ ਮੀਡੀਆ ਤੇ ਅਫਵਾਹਾਂ ਉੱਡ ਰਹੀਆਂ ਹੈ ਕਿ ਉਹਨਾਂ ਦੀ ਮੌਤ ਹੋ ਚੁੱਕੀ ਹੈ।
ਪਤਾ ਕੀ ਗੱਲ ਬਾਜੀ, ਉਹ ਜਿਵੇਂ ਨਾ ਗਾਹਾਂ ਦੀ ਗਾਹਾਂ ਗੱਲ ਦੀ ਗਾਹਾਂ ਗੱਲ ਹੋ ਜਾਂਦੀ, ਜਿਹਨੂੰ ਨਹੀਂ, ਕਈ ਵਾਰੀ ਬੰਦਾ ਜਿਹਦੇ ਕੋਲ ਸਾਈਕਲ ਹੁੰਦਾ ਗੱਡੀ ਦੀ ਐਵਰੇਜ ਦੱਸਣ ਲੱਗ ਜਾਂਦਾ ਕਈ ਵਾਰੀ। ਮਹਾਰਾਜ ਕਰੇ ਵੀ ਤੁਸੀਂ ਅਰਦਾਸ ਕਰੋ ਹਾਲ ਦੀ।
ਪਹਿਲਾਂ ਵੀ ਮਿਲੇ ਸੀ ਜਦੋਂ ਬਿਮਾਰ ਸੀ?
ਹਾਂਜੀ, ਪਰਸੋਂ ਮਿਲ ਕੇ ਗਿਆ ਸੀ ਤੇ ਹਾਂਜੀ, ਉਹਨਾਂ ਦੇ ਪੇਟ ਦੀ ਇਨਫੈਕਸ਼ਨ ਸੀ ਕੁਛ, ਬਿਲਕੁਲ ਠੀਕ ਨੇ ਹੁਣ।
ਨਹੀਂ, ਕਹਿੰਦੇ ਇਹਨਾਂ ਦਾ ਆਪਰੇਸ਼ਨ ਹੋਇਆ ਸੀਗਾ ਕਿਸੇ ਦੂਜੇ ਹਸਪਤਾਲ।
ਮੇਰੀ ਉਹਨਾਂ ਦੇ ਬੇਟੇ ਨਾਲ ਗੱਲ ਹੋਈ ਆ। ਬਾਕੀ ਮਹਾਰਾਜ ਅਰਦਾਸ ਕਰੋ, ਤੁਸੀਂ ਵੀ ਸਾਰੇ ਜਣੇ ਆਪਾਂ ਅਰਦਾਸ ਕਰੀਏ ਵੀ ਉਹਨਾਂ ਦੀ ਲੰਮੀ ਉਮਰ ਹੋਵੇ ਹਮੇਸ਼ਾ।
ਜੈਤਵਾਲੀ ਸਾਹਿਬ, ਤੁਸੀਂ ਕਿੰਨਾ ਟਾਈਮ ਕੰਮ ਕੀਤਾ ਨਾਲ, ਕਿੰਨਾ ਟਾਈਮ
ਮੈਂ ਕੰਮ ਕੀ, ਮੇਰੇ ਨਾਲ ਹੀ ਅਸੀਂ ਸ਼ੁਰੂ ਇਕੱਠੇ ਹੋਏ ਆ ਬਾਜੀ, ਮੇਰੇ ਸਟਾਰਟ ਤੋਂ ਗੱਡ ਗੀਤ ਹੀ ਉਹਨਾਂ ਨੇ ਗਾਏ ਆ। ਕੀ ਕਰਾਂ ਕਰਤਾਰੋ ਮਾਲਵਈ ਜੱਟੀ ਖਵਾਉਂਦੀ ਯਾਰਾਂ ਦੀ, ਬਹੁਤ ਬਹੁਤ ਗੀਤ ਗਾਏ ਇਹਨਾਂ ਨੇ ਮੇਰੇ।
ਇਕੱਠੇ ਕੀਤੇ ਆ?
ਆ ਬਹੁਤ ਇਹਨਾਂ ਨੇ ਮੇਰੇ ਲਿਖੇ ਵੀ ਗੀਤ। ਮੈਂ ਇਹਨਾਂ ਨੇ ਹਰ ਬੰਦਾ ਚੰਗਾ ਨਹੀਂ ਹੁੰਦਾ ਦੇਖ ਕੇ ਯਾਰ ਬਣਾਇਆ ਕਰ, ਬੜੇ ਮੇਰੇ ਨਾਲ ਵੀ ਉਹਨਾਂ ਨੇ ਗੀਤ ਗਾਏ ਆ। ਹਾਂ, ਅਸੀਂ ਇਕੱਠੇ ਨੇ ਕੰਮ ਵੀ ਕੀਤਾ ਇਕੱਠੇ।
ਸਿਹਤਯਾਬੀ ਦੀ ਅਰਦਾਸ ਕਰਦੇ ਹੋ?
ਬਿਲਕੁਲ ਬਿਲਕੁਲ, ਤੁਸੀਂ ਵੀ ਕਰੋ ਬਾਜੀ, ਸਾਰੇ ਚੈਨਲਾਂ ਵਾਲੇ ਵੀ, ਆਪਾਂ ਵੀ ਅਰਦਾਸ ਕਰੀਏ। ਬਹੁਤ ਮਿਹਰਬਾਨੀ, thank you.
ਠੀਕ ਹੈ, ਠੀਕ ਹੈ।
ਮੇਰਾ ਨਾਮ ਹਰਬੰਸ ਰਸੀਲਾ ਜੀ।
ਅੱਛਾ, ਅੱਜ ਮਿਲਣ ਆਏ ਸੀਗੇ?
ਮੈਂ ਹੁਣ ਮਿਲਣ ਆਇਆ ਤੇ ਉੱਤੇ ਆਈ ਸੀ ਜੀ, ਜਾ ਕੇ ਆਇਆ। ਡਾਕਟਰ ਕਹਿੰਦੇ ਵੀ ਹਾਲੇ ਠੀਕ ਹੈ।
ਹਾਂ,
ਹੁਣ ਟਾਈਮ ਦੇਖ ਲਓ ਕੀ ਟਾਈਮ ਹੋਇਆ, ਦੇਖ ਲਓ ਤੁਸੀਂ, 2:35 ਹੋ ਗਏ। ਵੀ ਮੈਂ ਉੱਤੇ ਜਾ ਕੇ ਆਇਆ, ਮੈਂ ਤਾਂ ਪਤਾ ਕਰਨ ਆਇਆ ਸੀਗਾ, ਮੈਨੂੰ ਪਤਾ ਲੱਗਿਆ ਸੀ ਵੀ ਬਿਮਾਰ ਨੇ।
ਤੁਸੀਂ ਮਿਲ ਕੇ ਆਏ ਹੋ?
ਹਾਂ, ਨਹੀਂ, ਮੈਂ ਆਈ ਸੀ ਜੋ ਪੁੱਛ ਕੇ ਆਇਆ ਉਹਨਾਂ ਤੋਂ ਜਿਹੜੇ ਬਾਹਰ ਬੈਠੇ ਨੇ, ਉਹ ਕਹਿੰਦੇ ਵੀ ਹਾਲੇ ਠੀਕ ਹੈ।
ਆਈਸੀਯੂ ਚ ਨੇ ਉਹ ਜੇ?
ਹਾਂ, ਆਈਸੀਯੂ ਚ ਨੇ।
ਹਾਂ, ਤੇ ਡਾਕਟਰ ਕੀ ਕਹਿੰਦੇ ਆ?
ਉਹ ਕਹਿੰਦੇ ਵੀ ਇਲਾਜ ਚੱਲ ਰਿਹਾ ਬਸ।
ਇਲਾਜ ਚੱਲ ਰਿਹਾ। ਅੱਛਾ, ਕੁਝ ਜਗ੍ਹਾ ਤੇ ਖਬਰਾਂ ਚਲਾਈ ਜਾ ਰਹੀ ਵੀ ਗਲਤ ਹੈ,
ਹਾਂ, ਲੋਕ ਉਹ ਪਾਈ ਜਾਂਦੇ ਨੇ ਇਹ ਇੱਕ ਦੂਜੇ ਨੂੰ ਦੇਖ ਕੇ ਪਾਈ ਜਾਂਦੇ ਨੇ ਜੀ ਪੋਸਟਾਂ।
ਸੋਸ਼ਲ ਮੀਡੀਆ ਤੇ ਗਲਤ ਖਬਰਾਂ ਚਲਾ ਰਹੇ।
ਹਾਂ, ਪਾਈ ਜਾਂਦੇ ਨੇ। ਪਰ ਮੈਂ ਕਲਾਕਾਰ ਹਾਂ, ਮੇਰਾ ਉੱਥੇ ਦਫ਼ਤਰ ਹੈ ਇਹਨਾਂ ਦੇ ਨਾਲ, ਉੱਥੇ ਨੇੜੇ ਦਫ਼ਤਰ ਹੈ, ਹੋਰ ਕੋਈ ਗੱਲ ਨਹੀਂ।
ਤੁਸੀਂ ਕਿਵੇਂ ਜਾਣਦੇ ਹੋ? ਕੀ
ਹਾਂ,
ਇਹ ਕਦੋਂ ਦੀ ਤਬੀਅਤ ਖਰਾਬ ਹੋਈ ਇਹਨਾਂ ਦੀ, ਕਦੋਂ ਦੇ ਦਾਖਲ ਨੇ?
ਇਹ ਤਾਂ ਪਤਾ ਨਹੀਂ ਜੀ, ਮੈਂ ਤਾਂ ਪਤਾ ਕਰਨ ਆਇਆ ਸੀ ਫੇਸਬੁੱਕ ਤੋਂ ਹੀ ਦੇਖ ਕੇ, ਮੈਂ ਤਾਂ ਪਤਾ ਕਰਨ ਆਇਆ ਸੀ ਵੀ ਬਿਮਾਰ ਨੇ ਬਸ।
ਅੱਛਾ ਅੱਛਾ, ਤੇ ਹੁਣ ਠੀਕ ਕਹਿ ਰਹੇ ਨੇ?
ਹਾਂ, ਨਹੀਂ, ਉਹ ਕਹਿੰਦੇ ਵੀ ਇਲਾਜ ਚੱਲ ਰਿਹਾ।
ਠੀਕ ਨੇ, ਠੀਕ ਹੈ,
ਹਾਂ, ਵੀ ਇਲਾਜ ਚੱਲਦਾ ਆ, ਆਏ ਨਾਲ ਹੁੰਦੇ ਨੇ ਸੁੱਖ ਚਮਕੀਲਾ ਜੀ।
ਠੀਕ।